ਸਾਡੇ ਸਾਈਂ ਜੀ ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ, ਕਿਰਪਾ ਕਰਕੇ ਮੰਚ ਤੇ ਆ ਜਾਣ ਸਾਈਂ ਜੀ। ਸੋ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਸਾਰੇ ਸਾਡੇ ਔਰ ਸਾਡੇ ਵਿਚਕਾਰ ਸੁਹੇਤੇ ਲੀਡਰ ਪਿੰਟੂ ਜੀ, ਸੀਨੀਅਰ ਲੀਡਰ ਜੀ ਸਾਡੇ ਵਿਚਕਾਰ ਪਹੁੰਚੇ ਹੋਏ ਆ, ਇਹਨਾਂ ਦਾ ਵੀ ਕੋਟੀ ਕੋਟੀ ਧੰਨਵਾਦ ਹੈ ਜੀ, ਕੋਟੀ ਕੋਟੀ ਪ੍ਰਣਾਮ ਹੈ ਜੀ, ਆਇਆਂ, ਨਿੱਘਾ ਸਵਾਗਤ। ਗੋਲ ਦੀ ਜਿੱਤ ਕਰਾ ਦਿਓ ਜੀ, ਇਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ ਹੈ। ਸੋ ਨੂੰ ਮਾਣ ਜਤਾ ਰਹੇ ਆ, ਆਉਣ ਵਾਲੀ ਪਹਿਲੀ ਤਰੀਕ ਨੂੰ ਵੀ ਇੰਨਾ ਹੀ ਮਾਣ ਜਤਾ ਦਿਓ ਤੇ ਝਾੜੂ ਵਾਲਿਆਂ ਦੀ ਜਿੱਤ ਕਰਾ ਦਿਓ।
ਵੀਡੀਓ ਬਣਾ ਲਈ ਬੱਕਲੀ।
ਸੋ ਇੱਕ ਵਾਰ ਤੋਂ ਫਿਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਿਸਟਰ ਕਾਲਾ ਸਿੰਘ ਚੌਧਰੀ ਜੀ ਸਾਡੇ ਵਿਚਕਾਰ ਪਹੁੰਚੇ ਹੋਏ ਔਰ ਰੇਸ਼ਮ ਚੌਧਰੀ ਜੀ, ਇਹਨਾਂ ਦਾ ਵੀ ਕੋਟੀ ਕੋਟੀ ਧੰਨਵਾਦ ਹੈ ਜੀ। ਬਹੁਤ ਪਿਆਰ ਤੇ ਮਾਣ ਤੇ ਪਿਆਰ ਤੇ ਸਤਿਕਾਰ ਸਾਡੇ ਸਿਸਟਰ ਨੂੰ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਆਉਣ ਵਾਲੀ ਪਹਿਲੀ ਤਰੀਕ ਨੂੰ ਪਿਆਰ ਜਤਾ ਦਿਓ, ਪਿਆਰ ਦਾ ਅਹਿਸਾਸ। ਸਾਡੇ ਵਿਚਕਾਰ ਪਹੁੰਚੇ, ਇਹਨਾਂ ਦਾ ਧੰਨਵਾਦ ਹੈ ਜੀ, ਕੋਟੀ ਕੋਟੀ ਪ੍ਰਣਾਮ ਹੈ। ਔਰ ਸਾਡੇ ਵਿਚਕਾਰ ਪਹੁੰਚੇ ਹੋਏ ਰਕੇਸ਼ ਮਿੱਡਾ ਜੀ, ਐਮਸੀ ਸਾਹਿਬ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ। ਕੁਲਵਿੰਦਰ ਚੱਕੀਆਂ ਜੀ ਔਰ ਜਗਦੀਪ ਔਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਜਸਵਿੰਦਰ ਸਿੰਘ ਜੱਸੀ ਜੀ ਅ, ਅਕਾਲੀ ਦਲ ਨੂੰ ਅਲਵਿਦਾ ਆਖ ਕੇ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ। ਬਹੁਤ ਹੀ ਸਤਿਕਾਰਯੋਗ ਫੈਮਿਲੀ ਹੈ। ਇਹਨਾਂ ਦੇ ਫਾਦਰ ਸਾਹਿਬ ਸਰਦਾਰ ਬਿੱਕਰ ਸਿੰਘ ਜੀ, ਅ, ਉਹਨਾਂ ਦਾ ਬਹੁਤ ਨਾਮ ਹੈ, ਬਹੁਤ ਅੱਛੇ ਕੰਮ ਕੀਤੇ ਆ ਉਹਨਾਂ ਨੇ, ਸਾਡੀ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੇ ਹੈ ਔਰ ਅ, ਇਹ ਪਰਿਵਾਰ ਹਮੇਸ਼ਾ ਇਸ ਮੁਹੱਲੇ ਦੇ ਲਈ, ਇਸ ਵਾਰਡ ਦੇ ਲਈ ਅ, ਸਭ ਦੀ ਮਦਦ ਕਰਨ ਦੇ ਵਿੱਚ ਅੱਜ ਵੀ ਯੋਗਦਾਨ ਪਾ ਰਹੇ ਆ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਖੁਸ਼ੀ ਹੈ ਕਿ ਇਹਨਾਂ ਵਰਗੇ ਇਨਸਾਨ ਨੇ ਅੱਜ ਸਾਡੀ ਪਾਰਟੀ ਦੇ ਵਿੱਚ ਆ ਕੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਔਰ ਅ, ਸਾਡੇ ਤਕਰੀਬਨ ਇੱਥੇ ਵੀਰ ਜੀ ਦੇ ਨਾਲ ਜਿਹੜੇ ਹੈਗੇ ਆ ਤੀਹ ਚਾਲੀ ਪਰਿਵਾਰਾਂ ਨੇ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਸਤਿਕਾਰ ਔਰ ਸਾਰਿਆਂ ਨੂੰ ਬੈਸਟ ਵਿਸ਼ਿਜ਼ ਹੈ ਸਾਡੇ ਵੱਲੋਂ ਔਰ ਬਹੁਤ ਅੱਛਾ ਇਸ ਵਾਰਡ ਦੇ ਵਿੱਚ ਕੰਮ ਕਰਾਂਗੇ। ਬ- ਅ, ਸਾਰੀਆਂ ਵਾਰਡ ਦੇ ਵਿੱਚ ਪਹਿਲਾਂ ਤੋਂ ਹੀ ਕੰਮ ਹੋ ਰਿਹਾ, ਬਟ ਹੁਣ ਜਿਹੜਾ ਹੈਗਾ ਇਸ ਤੋਂ ਵੀ ਵੱਧ ਚੜ੍ਹ ਕੇ ਅਸੀਂ ਕੰਮ ਕਰਵਾਵਾਂਗੇ। ਦੇਖੋ ਜੀ, ਦੋ ਸਾਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਰਹੀ ਹੈ, ਸਾਡੇ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ, ਪਹਿਲੇ ਦੋ ਸਾਲਾਂ ਦੇ ਵਿੱਚ ਹੀ ਸੱਤਰ ਤੋਂ ਪਝੱਤਰ ਪਰਸੈਂਟ ਗਰੰਟੀਆਂ ਪੂਰੀਆਂ ਕੀਤੀਆਂ, ਚਾਹੇ ਉਹ ਬਿਜਲੀ ਦੀ ਗਰੰਟੀ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਹੋਵੇ, ਚਾਹੇ ਉਹ ਹੈਲਥ ਦੀ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਹੋਵੇ, ਜਾਂ ਪਹਿਲੀ ਵਾਰ ਕਿਸੇ ਸਰਕਾਰ ਨੇ ਕੋਈ ਸਰਕਾਰੀ ਪ੍ਰਾਪਰਟੀਆਂ ਖਰੀਦ ਕੇ, ਜਿਹੜੀਆਂ ਪ੍ਰਾਈਵੇਟ ਪ੍ਰਾਪਰਟੀਆਂ ਖਰੀਦ ਕੇ ਉਹਨੂੰ ਸਰਕਾਰੀ ਬਣਾਇਆ। ਔਰ ਮੋਗੇ ਸ਼ਹਿਰ ਦੇ ਨਿਵਾਸੀ ਗਵਾਹ ਨੇ ਇਸ ਚੀਜ਼ ਦਾ ਕਿ ਪੰਜਾਹ ਦੀਆਂ ਪੰਜਾਹ ਵਾਰਡਾਂ ਦੇ ਵਿੱਚ ਕੰਮ ਹੋਏ ਆ ਔਰ ਸਕੂਲ ਬਣ ਰਹੇ ਆ ਮੋਗਾ ਦੇ ਵਿੱਚ। ਪੰਜਾਬ ਦਾ ਸਭ ਤੋਂ ਪਹਿਲਾਂ ਯੂਪੀਐਸਸੀ ਸੈਂਟਰ ਖੁੱਲ੍ਹ ਚੁੱਕੇ ਆ, ਐਸਟੀਪੀ ਪਲਾਂਟ ਲੱਗ ਚੁੱਕੇ ਆ ਔਰ ਆਉਣ ਵਾਲੇ ਦਿਨਾਂ ਦੇ ਬਹੁਤ ਸਾਰੇ ਪ੍ਰੋਜੈਕਟਸ ਜਿਹੜੇ ਹੈਗੇ ਆ ਉਹ ਆ ਰਹੇ ਆ। ਡੀਸੀ ਆਫਿਸ ਦੀ ਬਿਲਡਿੰਗ ਦੀ ਜਿਹੜੀ ਹੈਗੀ ਐਕਸਟੈਂਸ਼ਨ ਦੇ ਲਈ ਗਿਆਰਾਂ ਕਰੋੜ ਰੁਪਇਆ ਆ ਚੁੱਕੇ ਆ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਸਾਡੇ ਆਨਗੋਇੰਗ ਹੈਗੇ ਆ। ਸੋ ਵਿਕਾਸ ਨੂੰ ਦੇਖ ਕੇ ਔਰ ਸੀਐਮ ਸਾਹਿਬ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਪਰਿਵਾਰ ਦੇ ਵਿੱਚ ਹਰ ਰੋਜ਼ ਜਿਹੜਾ ਹੈਗਾ ਵਾਧਾ ਹੋ ਰਿਹਾ ਔਰ ਪਰਿਵਾਰ ਵੱਡਾ ਹੋ ਰਿਹਾ। ਪਿਛਲੇ ਦਿਨੀ ਮੇਰੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਪਾਣੀ ਮਿਕਸ ਹੋ ਕੇ ਆ ਰਿਹਾ ਸੀਗਾ, ਉਹ ਜਿਹੜਾ ਹੈਗਾ ਉਦੋਂ ਹੀ ਅਸੀਂ ਅ, ਠੀਕ ਕਰਵਾਇਆ ਔਰ ਅੱਜ ਆ ਕੇ ਇੱਥੇ ਪਤਾ ਚੱਲਿਆ ਕਿ ਬਹੁਤ ਜ਼ਿਆਦਾ ਦਿੱਕਤ ਹੈ ਔਰ ਇੱਕ ਨਿਆ ਬੋਰ ਜਿਹੜਾ ਇਸ ਵਾਰਡ ਨੂੰ ਕਰਵਾ ਕੇ ਦਿੱਤਾ ਜਾਏਗਾ ਵਿਦਇਨ ਫਿਊ ਡੇਜ਼। ਔਰ ਜੋ ਬੱਚਿਆਂ ਨੇ ਪਾਰਕ ਦੀ ਡਿਮਾਂਡ ਕੀਤੀ ਹੈ, ਉਹ ਵੀ ਬੱਚਿਆਂ ਨੂੰ ਬਣਾ ਕੇ ਦਿੱਤੀ ਜਾਏਗੀ, ਕਿਉਂਕਿ ਅਸੀਂ ਖੁਦ ਚਾਹੁੰਦੇ ਹਾਂ ਕਿ ਸਾਡੇ ਬੱਚੇ ਖੇਡਾਂ ਦੇ ਗਰਾਊਂਡ ਦੇ ਵਿੱਚ ਜਾਣ, ਗਰਾਊਂਡ ਬਣਾਇਆ ਜਾਏਗਾ ਤਾਂ ਕਿ ਬੱਚੇ, ਸਾਡਾ ਪੰਜਾਬ ਦਾ ਯੂਥ ਖੇਡਾਂ ਦੇ ਵਿੱਚ ਰੁਚੀ ਦਿਖਾਵੇ, ਕਿਉਂਕਿ ਸਾਡੇ ਮਾਨ ਸਾਹਿਬ ਨੇ ਪਹਿਲਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਸਟਾਰਟ ਕਰਵਾਈਆਂ ਪੰਜਾਬ ਦੇ ਵਿੱਚ, ਜਿਹਦੇ ਵਿੱਚ ਬੱਚੇ ਪਾਰਟੀਸਪੇਟ ਕਰ ਰਹੇ ਆ ਔਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਦਾ ਯੂਥ ਵਧੀਆ ਪੜ੍ਹੇ ਲਿਖੇ, ਖੇਡੇ ਔਰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰੇ।